13 ਰੁਪਏ ਦਾ ਜੀ, 13 ਰੁਪਏ, 13 ਰੁਪਏ, 13 ਰੁਪਏ,
13 ਰੁਪਏ, 13 ਰੁਪਏ।
ਨਿਊ ਜੰਮੂ ਕਸ਼ਮੀਰ ਐਮਪੋਰੀਅਮ, 13 ਰੁਪਏ,
13 ਰੁਪਏ, 13 ਰੁਪਏ।
ਨਿਊ ਜੰਮੂ ਕਸ਼ਮੀਰ ਐਮਪੋਰੀਅਮ ਮਾਹਿਲਪੁਰ।
ਆਇਓ 13 ਰੁਪਏ ਪੀਸ, 13 ਰੁਪਏ, 13 ਰੁਪਏ, 13 ਰੁਪਏ, ਆਇਓ 13, 13, 13,
13 ਰੁਪਏ। ਆਜੋ, 13 ਰੁਪਏ ਦਾ।
ਮੋਦੀ ਸਰਕਾਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 553ਵੇਂ ਪ੍ਰਕਾਸ਼ ਪੁਰਬ ਤੇ ਕਿਸਾਨਾਂ ਨੂੰ ਆਪਣੇ ਥੋਪੇ ਹੋਏ ਤਿੰਨ ਕਾਲੇ ਕਾਨੂੰਨ ਵਾਪਸ ਲੈਣ ਦਾ ਲਿਆ ਹੈ ਬੜਾ ਫੈਸਲਾ। ਕਸਬਾ ਮਾਹਿਲਪੁਰ ਵਿੱਚ ਸੰਯੁਕਤ ਕਿਸਾਨ ਅਤੇ ਇਲਾਕਾ ਵਾਸੀਆਂ ਨੇ ਇਸ ਸ਼ੁਭ ਦਿਹਾੜੇ ਤੇ ਲੱਡੂ ਵੰਡੇ। ਨਿਊ ਜੰਮੂ ਕਸ਼ਮੀਰ ਇੰਪੋਰੀਅਮ ਵਾਲਿਆਂ ਨੇ ਕੱਪੜਿਆਂ ਦੀ ਲਾਈ ਸੇਲ, ਜਿਸ ਵਿੱਚ 13-13 ਰੁਪਏ ਲੈ ਕੇ ਵੇਚੀਆਂ ਕੱਪੜਿਆਂ ਦੀਆਂ ਆਈਟਮਾਂ। ਇਸ ਮੌਕੇ ਪੰਮੀ ਖੁਸ਼ਹਾਲਪੁਰੀ ਨੇ ਇੱਕ ਗੀਤ ਗਾ ਕੇ ਸਰੋਤਿਆਂ ਨੂੰ ਕੀਤਾ ਮੰਤਰਮੁਗਧ। ਇਸ ਮੌਕੇ ਨਰਿੰਦਰ ਸਿੰਘ, ਮੱਖਣ ਸਿੰਘ ਕੋਠੀ, ਓਂਕਾਰ ਬਾੜੀਆਂ, ਮਨਦੀਪ ਸਿੰਘ ਬੈਂਸ ਪ੍ਰਧਾਨ, ਪੰਮੀ ਖੁਸ਼ਹਾਲਪੁਰੀ, ਪਿੰਦਾ ਬੂੜੋਬਾੜੀ, ਚਰਨ ਕਮਲ ਕੋਠੀ, ਸੱਤਾ ਹਵੇਲੀ, ਰਾਣਾ ਬੈਂਸ, ਬਲਕਾਰ ਸਕਰੁੱਲੀ, ਗੋਪੀ ਬਸਰਾ, ਸੋਨੂ ਬੇਦੀ, ਅਨਿਲ ਕੁਮਾਰ, ਵਿੱਕੀ ਅਗਨੀਹੋਤਰੀ, ਹਰੀ ਸਿੰਘ ਕੋਠੀ, ਪਵਨੀਤ ਕੌਰ, ਅਮਨਦੀਪ ਸਰਪੰਚ, ਰਵੀ ਖੜੌਦੀ, ਅਨੁਰਾਗ ਹਾਂਡਾ ਅਤੇ ਗੁਰਵਿੰਦਰ ਸਿੰਘ ਹਾਜ਼ਰ ਸਨ। ਤੁਸੀਂ ਵੇਖ ਰਹੇ ਹੋ ਬੀਬੀਸੀ International Radio ਤੇ ਸੁਖਵਿੰਦਰ ਸਫਰੀ ਦੀ ਵਿਸ਼ੇਸ਼ ਰਿਪੋਰਟ।
13 ਰੁਪਏ ਦਾ ਜੀ, 13 ਰੁਪਏ, 13 ਰੁਪਏ,
ਆਇਓ 13 ਰੁਪਏ, 13 ਰੁਪਏ, 13 ਰੁਪਏ।
ਨਿਊ ਜੰਮੂ ਕਸ਼ਮੀਰ ਐਮਪੋਰੀਅਮ, 13 ਰੁਪਏ,
13 ਰੁਪਏ, 13 ਰੁਪਏ।
ਨਿਊ ਜੰਮੂ ਕਸ਼ਮੀਰ ਐਮਪੋਰੀਅਮ ਮਾਹਿਲਪੁਰ।
ਆਇਓ 13 ਰੁਪਏ ਪੀਸ, 13 ਰੁਪਏ, 13 ਰੁਪਏ, 13 ਰੁਪਏ, ਆਇਓ 13, 13, 13।
13 ਰੁਪਏ। ਆਜੋ, 13 ਰੁਪਏ ਦਾ ਪੀਸ।
13 ਹੀ 13।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਤੁਸੀਂ ਇਹ ਮਤਲਬ ਜਿਹੜਾ ਸੇਲ ਲਾਈ ਹੈਗੀ ਆ, ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਦੇ ਜਾਂਦੇ ਹਾਂ ਵੀ ਹਰ ਇੱਕ ਨੂੰ ਚੀਜ਼ ਸਸਤੀ ਮਿਲੇ, ਘੱਟ ਤੋਂ ਘੱਟ ਕੀਮਤ ਤੇ ਮਿਲੇ ਤੇ ਇਹ ਗਰੀਬ ਜਨਤਾ ਦਾ ਫਾਇਦਾ ਹੋਵੇ।
ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ ਅਸੀਂ ਜੋ ਵੀ ਇਹ ਸਿਰਫ ਸੇਵਾ ਭਾਵਨਾ ਵਾਸਤੇ, ਇਹ ਕੋਈ ਰੇਟ ਨਹੀਂ ਹੈ, ਇਹ ਸਿਰਫ ਸੇਵਾ ਹੈ ਵੀ ਅੱਜ ਦੇ ਦਿਨ ਬਾਬੇ ਨਾਨਕ ਦੀਆਂ 13 13 ਦਾ ਜੋ ਲੰਗਰ ਚਲਾਇਆ ਸੀਗਾ ਵੀ ਉਹ ਸਾਰਾ 13 13 ਇਦਾਂ ਹੀ ਚੱਲਦਾ ਰਹੇ ਜੀ। ਇਸ ਲਈ ਇਹ ਸਿਰਫ 1 ਜਾਂ 2 ਘੰਟੇ ਵਾਸਤੇ ਅਸੀਂ ਇਹ ਲਗਾਈ ਹੈ ਪੀਸ, ਸੰਕੇਤਕ ਤੌਰ ਤੇ ਵੀ ਜਿੱਦਾਂ 13 13 ਰੁਪਏ ਦੇ ਵਿੱਚ ਬਾਬੇ ਨਾਨਕ ਨੇ ਕੀਤਾ ਸੀਗਾ ਵੀ ਜੋ ਮਰਜ਼ੀ ਤੁਸੀਂ ਅੱਜ ਪੀਸ ਲੈ ਸਕਦੇ ਹੋ, ਇਹਦੇ ਵਿੱਚੋਂ 13 ਰੁਪਏ ਦਾ ਪੀਸ ਹੈ ਜੀ ਸਾਰਾ।
Thank you sir, ਸਤਿ ਸ਼੍ਰੀ ਅਕਾਲ।
ਸਿਰਫ ਗੁਰਪੁਰਬ ਦੀ ਖੁਸ਼ੀ ਵਿੱਚ ਹੈ ਜੀ, ਸਿਰਫ
ਬਾਬੇ ਨਾਨਕ ਨੂੰ ਯਾਦ ਕਰਨ ਵਾਸਤੇ 13 13 ਰੁਪਏ।
ਸਾਰਿਆਂ ਨੂੰ ਬਾਬੇ ਨਾਨਕ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ।
13 ਰੁਪਏ,
13 ਰੁਪਏ ਦਾ ਪੀਸ ਹੈ ਜੀ, 13 ਰੁਪਏ।
ਆਇਓ 13 ਰੁਪਏ ਪੀਸ।
13 ਰੁਪਏ, 13 ਰੁਪਏ, 13 ਰੁਪਏ।
ਜਿਹੜਾ ਮਰਜ਼ੀ ਲੈ ਲਓ, 13 ਰੁਪਏ ਦਾ ਪੀਸ ਹੈ, ਜਿਹੜਾ ਤੁਸੀਂ ਮਰਜ਼ੀ ਲੈ ਲਓ।
ਨਿਊ ਜੰਮੂ ਕਸ਼ਮੀਰ ਐਮਪੋਰੀਅਮ।
13 ਰੁਪਏ, 13 ਰੁਪਏ, 13 ਰੁਪਏ, ਜਿਹੜਾ ਮਰਜ਼ੀ ਪੀਸ ਲਓ ਜੀ, 13 ਰੁਪਏ।
ਇੱਕ ਪੀਸ 13 ਰੁਪਏ।
13 ਰੁਪਏ। 13, 13, 13, 13, 13, 13, 13 ਰੁਪਏ ਦਾ।
ਸਤਿਗੁਰੂ ਨਾਨਕ ਤੇਰਾ ਲੱਖ ਸ਼ੁਕਰਾਨਾ ਏ, ਮਿਹਰ ਕਰੀ ਤੂੰ ਕਿਰਤੀਆਂ ਤੇ ਕਿਸਾਨਾਂ ਤੇ। ਆਕੀ ਹੋਇਆਂ ਦਾ ਹੰਕਾਰ ਗਵਾਇਆ ਤੂੰ, ਉਲਝੇ ਹੋਏ ਮਸਲੇ ਨੂੰ ਸੁਲਝਾਇਆ ਤੂੰ, ਤਾਂ ਹੀ ਉਪਮਾ ਗਾਉਂਦਾ ਤੇਰੀ ਜਮਾਨਾ ਏ। ਸਤਿਗੁਰੂ ਨਾਨਕ ਤੇਰਾ ਲੱਖ ਸ਼ੁਕਰਾਨਾ ਏ। ਉਹ ਵਿਛੜ ਗਈਆਂ ਰੂਹਾਂ ਨੂੰ ਚਰਨੀ ਲਾਵੀਂ ਤੂੰ, ਚਾਰ ਚਫੇਰੇ ਠੰਡ ਹੀ ਠੰਡ ਵਰਤਾਵੀਂ ਤੂੰ, ਮਨ ਵਿੱਚ ਵਸ ਜਾਈਂ ਲੁੱਟਣ ਜੋ ਬੇਈਮਾਨਾਂ ਦੇ। ਸਤਿਗੁਰੂ ਨਾਨਕ ਤੇਰਾ ਲੱਖ ਸ਼ੁਕਰਾਨਾ ਏ। ਕਾਲੇ ਕਾਨੂੰਨ ਬਣਾਵੇ ਨਾ ਫਿਰ ਕੋਈ ਮੁੜ ਕੇ, ਨਾਮ ਜਪਣ ਸਭ ਤੇਰਾ ਚਰਨਾਂ ਨਾਲ ਜੁੜ ਕੇ, ਮਿਹਰ ਰੱਖੀ ਸਭ ਬੱਚੇ ਬੁੱਢੇ ਜਵਾਨਾਂ ਤੇ। ਸਤਿਗੁਰੂ ਨਾਨਕ ਤੇਰਾ ਲੱਖ ਸ਼ੁਕਰਾਨਾ ਏ, ਮਿਹਰ ਕਰੀ ਤੂੰ ਕਿਰਤੀਆਂ ਅਤੇ ਕਿਸਾਨਾਂ ਤੇ। ਸਤਿਗੁਰੂ ਨਾਨਕ ਤੇਰਾ ਲੱਖ ਸ਼ੁਕਰਾਨਾ ਏ। ਆਖਰ ਸੱਚ ਦੀ ਜਿੱਤ ਤੂੰ ਰੱਬਾ ਕਰਾ ਦਿੱਤੀ, ਹੈਂਕੜਬਾਜ਼ਾਂ ਦੀ ਜੋ ਧੌਣ ਨਿਭਾ ਦਿੱਤੀ, ਐਸੀ ਪਾਈ ਨਕੇਲ ਤੂੰ ਖਿੱਚ ਸ਼ੈਤਾਨਾਂ ਦੇ। ਸਤਿਗੁਰੂ ਨਾਨਕ ਸੱਤ ਲੱਖ ਤੇਰਾ ਸ਼ੁਕਰਾਨਾ ਏ। ਰਹਿਮਤ ਦੇ ਜੋ ਬੱਦਲ ਤੂੰ ਬਰਸਾਏ ਨੇ, ਅੱਜ ਦੇ ਪਾਵਨ ਦਿਨ ਨੂੰ ਭਾਗ ਲਗਾਏ ਨੇ, ਘਰ ਨੂੰ ਆਉਣਗੇ ਜਿੱਤ ਕੇ ਸਭ ਨਾਲ ਸ਼ਾਨਾਂ ਦੇ। ਸਤਿਗੁਰੂ ਨਾਨਕ ਤੇਰਾ ਲੱਖ ਸ਼ੁਕਰਾਨਾ ਏ।
ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜੀ ਹਾਂਜੀ, ਵੈਸੇ ਅੱਜ ਜਿਹੜਾ ਲੱਡੂ ਵੰਡਣ ਦਾ ਕੀ ਕਾਰਨ ਹੈ, ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਕਿਸਾਨਾਂ ਦੀ ਜਿੱਤ ਹੋਈ ਹੈ ਜੀ, ਉਹਦੇ ਸੰਬੰਧ ਵਿੱਚ ਜਿਹੜੇ ਤਿੰਨੇ ਕਾਨੂੰਨ ਰੱਦ ਹੋਏ ਜੀ, ਕਿਸਾਨਾਂ ਦਾ ਬਹੁਤ ਬੜੀ ਜਿੱਤ ਹੋਈ ਹੈ। ਇਸ ਦੇ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ ਕਿਸਾਨਾਂ ਵੱਲੋਂ ਜੀ।
ਕੀ ਸ਼ੁਭ ਨਾਮ?
ਨਰਿੰਦਰ ਸਿੰਘ, ਫਤਿਹਪੁਰ ਕੋਠੀ।
ਹਾਂਜੀ, ਸਤਿ ਸ਼੍ਰੀ ਅਕਾਲ।
ਵਧਾਈਆਂ, ਬਹੁਤ ਵਧਾਈਆਂ ਜੀ ਭਾਈ ਸਾਹਿਬ, ਵਧਾਈਆਂ ਜੀ।
ਹਾਂਜੀ ਸੋਤਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਖੁਸ਼ੀ?
ਮੈਂ ਕਹਿੰਦਾ ਅੱਜ ਤਾਂ ਬਹੁਤ ਕਿਸਾਨਾਂ ਦੀ ਜਿੱਤ ਹੋਈ ਆ, ਸਮੂਹ ਪੰਜਾਬੀਆਂ ਦੀ ਜਿੱਤ ਹੋਈ ਆ, ਤੇ ਨਾਲ ਹੀ ਇਹ ਮੈਂ ਕਹਿੰਦਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮਿਹਰ ਕੀਤੀ ਆ ਸਿੱਖ ਜਗਤ ਦੇ ਉੱਤੇ। ਇਹ ਸਾਰੀ ਜਿਹੜੀ ਆ ਉਹਦਾ ਹੀ ਸਾਰਾ ਪ੍ਰਤਾਪ ਆ, ਉਹਦਾ ਹੀ ਸਭ ਕੁਝ ਹੈਗਾ। ਸੋ ਮੈਂ ਤਾਂ ਗੁਰੂ ਨਾਨਕ ਦੇਵ ਦੇ ਚਰਨਾਂ ਵਿੱਚ ਬਹੁਤ ਬਹੁਤ ਉਹਨਾਂ ਦਾ ਸ਼ੁਕਰ, ਕੋਟੋ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਸਿੱਖਾਂ ਦੇ ਉੱਤੇ ਇਹ ਜਿਹੜਾ ਹੈਗਾ
ਆਸ਼ੀਰਵਾਦ ਦਿੱਤਾ ਔਰ ਗੁਰੂ ਮਹਾਰਾਜ ਨੇ ਸਾਡੇ ਤੇ ਜਿਹੜੀ ਅਪਾਰ ਕਿਰਪਾ ਕਰਕੇ ਜਿਹੜੇ ਤਿੰਨੇ ਕਾਨੂੰਨ ਰੱਦ ਹੋਏ ਆ ਔਰ ਨਾਲ ਹੀ ਗੁਰੂ ਮਹਾਰਾਜ ਨੇ ਜਿਹੜਾ ਕਰਤਾਰਪੁਰ ਲਾਂਘਾ ਜਿਹੜਾ ਖੋਲ੍ਹ ਕੇ ਸਿੱਖ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੱਤੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੂਹ ਕਿਸਾਨ ਜਥੇਬੰਦੀਆਂ ਦਾ, ਸਮੂਹ ਪੰਜਾਬੀ ਭਾਈਚਾਰੇ ਦਾ, ਦੇਸ਼ ਵਿਦੇਸ਼ ਵਿੱਚ ਬੈਠਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਕਾਲੇ ਕਾਨੂੰਨ ਰੱਦ ਕਰਾਏ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋਨਿਹਾ।